ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਦੇ ਨੇੜਲੇ ਪਿੰਡ ਰਾਮਪੁਰਾ ਦੇ ਵਿੱਚ ਉਸ ਟਾਈਮ ਸੋਗ ਦੀ ਲਹਿਰ ਦੌੜ ਗਈ, ਜਦੋਂ ਦੇਸ਼ ਵਿਦੇਸ਼ ਵਿੱਚ ਨਾਮੀ ਮਨੋਵਿਗਿਆਨਿਕ ਅਤੇ ਮਾਹਿਰ ਬਾਬਾ ਡੈੱਕ ਉਰਫ ਪਵਿੱਤਰ ਸਿੰਘ, ਉਹਨਾਂ ਦੇ ਭਤੀਜੇ ਵੱਲੋਂ ਹਮਲਾ ਕੀਤਾ ਗਿਆ ਹੈ ਅਤੇ ਜਾਣਕਾਰੀ ਅਨੁਸਾਰ ਮੌਕੇ ਤੇ ਹੀ ਪਟਿਆਲਾ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਜਿੱਥੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਪਵਿੱਤਰ ਦੀ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੀ ਪੁਰਾਣੀ ਫਾਈਲ ਤਸਵੀਰਾਂ ਜਿਨ੍ਹਾਂ ਵਿੱਚ ਬੋਲਦੇ ਨਜ਼ਰ ਆ ਰਹੇ ਹਨ। ਅਪਾਹਜ ਹੋਣ ਦੇ ਨਾਲ ਨਾਲ ਮਨੋਵਿਗਿਆਨਿਕ ਅਤੇ ਕੁਦਰਤ ਪਿਆਰ ਕਰਨ ਵਾਲੇ ਸ਼ਖਸ ਸਨ। ਉਹਨਾਂ ਨੇ ਸਾਰੇ ਕੰਮ ਖੁਦ ਆਪਣੀ ਵੀਲ ਚੇਅਰ ਤੇ ਸਹਾਰਾ ਲੈ ਕੇ ਕੀਤੇ ਅਤੇ ਜਾਣਕਾਰੀ ਅਨੁਸਾਰ ਉਹ ਖੁਦ ਵੀ ਆਰਗੈਨਿਕ ਖੇਤੀ ਕਰਦੇ ਸਨ। ਜਦੋਂ ਕਿ ਸਾਬਕਾ ਸਰਪੰਚ ਨੇ ਪਿੰਡ ਨੇ ਦੱਸਿਆ ਕਿ ਪਵਿੱਤਰ ਸਿੰਘ ਖੁਦ ਅਪਾਹਜ ਅਤੇ ਵੀਲ ਚੇਅਰ ਤੇ ਹੁੰਦੇ ਹੋਏ ਵੀ ਉਹ ਮਨੋਵਿਗਿਆਨਿਕ ਦੇ ਮਾਹਿਰ ਨਾਲ ਸਮਾਜ ਤੇ ਲੋੜਵੰਦਾਂ ਦੀ ਮਦਦ ਕਰਨ ਦੇ ਵਿੱਚ ਭਰੋਸਾ ਰੱਖਦੇ ਸਨ। ਇਕੱਲੇ ਸੰਗਰੂਰ ਨਹੀਂ, ਪੂਰੇ ਦੇਸ਼ ਵਿਦੇਸ਼ਾਂ ਵਿੱਚ ਉਹਨਾਂ ਦਾ ਨਾਮ ਜਾਣਿਆ ਜਾ ਰਿਹਾ ਹੈ। ਇਸ ਮੌਕੇ ਤੇ ਅਪਡੇਟ ਲੜਕੇ ਦੱਸਿਆ ਗਿਆ ਕਿ ਉਹਨਾਂ ਦੇ ਬਚਪਨ ਦੇ ਉਹਨਾਂ ਦੇ ਘਰ ਵਿੱਚ ਰਹਿੰਦੀ ਸੀ। ਸੁਬਾਹ ਕੰਮ ਸੁਬਾਹ ਚਾਹੇ ਉਹਨਾਂ ਦੀ ਕੀ ਕੋਈ ਟੈਨਸ਼ਨ ਆਉਣਾ ਹੀ ਦਿੱਤੀ ਗਈ ਅਤੇ ਕਦੇ ਵੱਡੇ ਉਹਨਾਂ ਵੱਲੋਂ ਜਾਨ ਜ਼ਿੰਦਗੀ ਵਿੱਚ ਬਹੁਤ ਵੱਡਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਹੈ, ਜਿਸ ਦੇ ਨਾਲ ਪਿੰਡ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਹੈ, ਜਿਹਦੇ ਸ਼ੋਕ ਦੇ ਨਾਲ ਭਵਾਨੀਗੜ੍ਹ ਦੇ ਨਜ਼ਦੀਕ ਪਿੰਡਾਂ ਦੇ ਵਿੱਚ ਵੀ ਬਹੁਤ ਵੱਡੀ ਸ਼ੋਕ ਦੀ ਲਹਿਰ ਹੈ, ਕਿਉਂਕਿ ਇਹੋ ਜਿਹੇ ਮਹਾਨ ਸ਼ਖਸੀਅਤਾਂ ਜਦੋਂ ਚਲੇ ਜਾਂਦੀਆਂ ਨੇ ਫਿਰ ਉਹਨਾਂ ਦਾ ਪਤਾ ਲੱਗਦਾ ਹੈ। ਪਰ ਜਦੋਂ ਨਸ਼ੇ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦੇ ਨਜ਼ਰ ਆ ਰਹੇ ਹਨ, ਕਿਉਂਕਿ ਜਿੱਥੇ ਉਹਨਾਂ ਦੇ ਭਤੀਜੇ ਵੱਲੋਂ ਜੋ ਇਹ ਕਾਰਾ ਕੀਤਾ ਗਿਆ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਬੜੀ ਦੁਖਦਾਈ ਘਟਨਾ ਨਜ਼ਰ ਆ ਰਹੀ ਆ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਵਾਸੀ ਅਤੇ ਆਓ ਤੁਹਾਨੂੰ ਸੁਣਾਉਣੇ ਆ।
ਹਾਂਜੀ। ਪੁੱਛ ਲੈਣਾ ਮੈਂ ਤਾਂ ਇਕੱਲੀ ਦਾ ਹੋ ਜੀ।
ਹੈਲੋ।
ਕੀ ਨਾਮ ਹੈ ਜੀ ਤੁਹਾਡਾ?
ਰੁਚੀ ਛੱਬਰ।
ਕਿਹੜੀ ਜਗ੍ਹਾ ਤੋਂ ਹੈਗੇ ਤੁਸੀਂ?
ਮੈਂ ਪਟਿਆਲੇ ਤੋਂ ਹਾਂ ਜੀ।
ਪਟਿਆਲਾ।
ਹਾਂਜੀ।
ਕੀ ਤੁਸੀਂ ਕਿਵੇਂ ਬਾਬਾ ਪਵਿੱਤਰ ਜੀ ਨੂੰ ਜਾਣਦੇ ਹੋ?
ਸਾਨੂੰ ਮਿਲੇ I think ਹੋ ਗਏ ਜੀ ਹੁਣ 16 ਸਾਲ, ਨਹੀਂ, 17 18 ਸਾਲ ਹੋ ਗਏ।
ਜੀ।
ਬਾਬਾ ਜੀ ਪਹਿਲਾਂ ਸਾਨੂੰ ਸਾਈਕੋਲੋਜੀ ਦੀ ਨੌਲੇਜ ਤੋਂ ਹੀ ਮਿਲੇ ਸੀਗੇ ਤੇ ਉਹਨਾਂ ਨੇ ਹੀ ਸਾਨੂੰ ਸਾਈਕੋਲੋਜੀ ਵਾਲੇ ਪਾਸੇ ਪਾਇਆ। ਸੋ ਅੱਜ ਮੈਂ ਇੱਕ ਸਾਈਕੋਲੋਜਿਸਟ ਹਾਂ।
ਹੂੰ। ਹੂੰ।
ਪਟਿਆਲੇ 'ਚ ਮੈਂ ਆਪਣਾ ਸੈਟਅਪ ਹੈ ਮੇਰਾ।
ਹੂੰ।
ਜਿੰਨੀ ਨੌਲੇਜ ਉਹਨਾਂ ਨੇ ਮੈਨੂੰ ਦਿੱਤੀ ਹਿਪਨੋਸਿਸ ਦੀ, ਸਾਈਕੋਲੋਜੀ ਦੀ, ਹਿਊਮਨ ਨੇਚਰ ਦੀ, ਹਿਊਮਨ ਮਾਈਂਡ ਦੀ, ਮੈਨੂੰ ਲੱਗਦਾ ਓਨਾ ਕਿਸੇ ਕਿਤਾਬ 'ਚ ਸਿੱਖਣ ਨੂੰ ਨਹੀਂ ਹੈਗਾ।
ਹੂੰ।
ਕਿਸੇ ਹਿਊਮਨ ਬੀਇੰਗ ਕੋਲ ਅੱਜ ਤੱਕ ਮੈਂ ਨਹੀਂ ਦੇਖਿਆ ਕਿ ਇੰਨੀ ਨੌਲੇਜ ਹੋਵੇ ਔਰ ਇੰਨੀ ਸੈਲਫਲੈਸਲੀ ਉਹਨਾਂ ਨੇ ਸਾਨੂੰ ਸਿਖਾਇਆ, ਸਾਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ। ਉਦੋਂ ਜ਼ਿੰਦਗੀ ਦੇ ਆਪਣੇ ਹੀ ਬਹੁਤ ਸਾਰੇ ਕੁਐਸਚਨ ਸੀਗੇ, ਬਟ ਉਹਨਾਂ ਨੇ ਸਾਡੇ ਕੁਐਸਚਨਸ ਦਾ ਜਵਾਬ ਦੇਣ ਦੇ ਨਾਲ ਸਾਨੂੰ ਦੂਜਿਆਂ ਲਈ ਵੀ ਕਾਬਲ ਕੀਤਾ ਕਿ ਅਸੀਂ ਦੂਜਿਆਂ ਦੀ ਵੀ ਹੈਲਪ ਕਰ ਸਕੀਏ। ਸੋ ਫੈਮਿਲੀ ਵੀ ਹੈ ਜੀ, ਗੁਰੂ ਵੀ ਨੇ, ਗਾਈਡ ਵੀ ਨੇ, ਫਿਲੋਸਫਰ ਵੀ, ਸਭ ਕੁਛ ਹੀ ਸੀਗੇ ਸਾਡੇ।
ਇਹ ਜਦੋਂ ਕੋਈ ਇਨਸਾਨ ਮਤਲਬ ਕਿ ਕਹਿ ਸਕਦੇ ਹਾਂ ਵੀਲ ਚੇਅਰ 'ਤੇ ਫਿਰਦਾ ਹੋਵੇ, ਇੰਨਾ ਜਜ਼ਬਾ ਰੱਖਦਾ ਹੋਵੇ, ਬਾਬਾ ਡਿੱਕ ਤੋਂ ਲੈ ਕੇ ਸਾਈਕੋਲੋਜਿਸਟ ਬਣੇ, ਮਤਲਬ ਕਿ ਉਹਨੂੰ ਕਿਵੇਂ, ਮਤਲਬ ਕਿ ਅੱਜ ਕਿੰਨਾ ਜਿਹੜਾ ਘਾਟਾ ਪਿਆ ਸੀ?
ਹਾਂਜੀ। ਜੀ ਜੀ। ਮੈਂ ਕਹਿੰਦੀ ਜੀ ਘਾਟਾ ਇਹ ਅੱਜ ਤਾਂ ਮੈਨੂੰ ਲੱਗਦਾ ਕਿ ਕਣ ਕਣ ਰੋ ਰਿਹਾ ਕਿ ਉਹ ਬੰਦਾ ਜਿਹਨੇ ਇੰਨੀ ਸੈਲਫਲੈਸਲੀ ਹਿਊਮੈਨਿਟੀ ਦੀ ਸੇਵਾ ਕੀਤੀ ਹੈ, ਜੋ ਆਪ ਬਜ਼ੁਰਗੀ 'ਚ ਸੀਗਾ, ਜਿਨ੍ਹਾਂ ਨੂੰ I think ਉਹ ਗੁਰਦੁਆਰੇ ਛੱਡ ਆਏ ਸੀ ਉਹਨਾਂ ਦੇ, ਮਤਲਬ ਉਹ ਗੁਰਦੁਆਰੇ ਚੜ੍ਹਾ ਦਿੱਤਾ ਗਿਆ ਸੀ ਉਹਨਾਂ ਨੂੰ ਬਚਪਨ 'ਚ ਕਿ ਇਹ ਅਪਾਹਿਜ ਬੰਦਾ, ਅਸੀਂ ਇਹਨੂੰ ਕੇਅਰ ਨਹੀਂ ਕਰ ਸਕਦੇ ਇਹਦੀ।
ਹੂੰ।
ਉਹ ਬੰਦਾ ਉੱਥੋਂ ਉੱਠ ਕੇ ਆਪਣੇ ਘਰ ਨੂੰ ਫੇਰ ਖੜ੍ਹਾ ਕੀਤਾ ਅਤੇ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਹੈ ਉਹਨਾਂ ਨੇ ਕਿ ਜ਼ਰੂਰੀ ਨਹੀਂ ਕਿ ਜੇ ਪਰਮਾਤਮਾ ਨੇ ਤੁਹਾਨੂੰ ਇੱਕ ਦੇਤੀ, ਇੱਕ ਪ੍ਰੋਬਲਮ ਦੇਤੀ, ਤਾਂ ਤੁਸੀਂ ਉਸ ਪ੍ਰੋਬਲਮ 'ਚੋਂ ਕਿਵੇਂ ਨਿਖਰ ਕੇ ਆਉਂਦੇ ਹੋ। ਲੱਗਦਾ ਹੀ ਨਹੀਂ ਸੀ ਵੀ ਉਹ ਅਪਾਹਜ ਨੇ ਜੀ। ਉਹਨਾਂ ਨੇ ਆਪਣੀ ਸਾਰੀ ਖੇਤੀ ਆਪਣੇ ਆਪ ਕਰਨੀ। ਉਹਨਾਂ ਨੇ ਬਾਹਰ ਦੇਖੋ, ਇੰਨੇ ਕ੍ਰੀਏਟਿਵ ਬੰਦਾ, ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਨੌਲੇਜ, ਕ੍ਰੀਏਟੀਵਿਟੀ, ਦੁਨੀਆ ਦੀ ਹੈਲਪ ਕਰਨ ਦੀ, ਮਤਲਬ ਉਹਨਾਂ ਨੇ ਇਕੱਲੇ ਆਪਣੀ ਫੈਮਿਲੀ ਨੂੰ ਨਹੀਂ ਸਾਂਭਿਆ ਹੋਇਆ ਸੀ, ਉਹਨਾਂ ਨੇ ਪੂਰੇ ਸਮਾਜ ਨੂੰ ਸਾਂਭਿਆ ਹੋਇਆ ਸੀ। ਆਹ ਜਿਹੜੇ ਤੁਸੀਂ ਬਾਹਰ ਦੇਖ ਰਹੇ ਹੋ, ਇਹ ਸਾਰੇ ਉਹਨਾਂ ਦੇ ਮੇਬੀ ਕਲਾਇੰਟਸ ਹੀ ਨੇ ਅਤੇ ਹਾਲੇ ਬਹੁਤ ਸਾਰੇ ਲੋਕ ਨੇ ਜੋ ਜੋ ਟੁੱਟ ਗਏ, ਜਿਨ੍ਹਾਂ ਨੂੰ ਇੱਕ ਲੱਗਦਾ ਨਾ, ਇੱਕ ਤੁਸੀਂ ਤੁਹਾਡਾ ਘਰ ਹੈ, ਕਿਤੇ ਜਾ ਕੇ ਤੁਸੀਂ ਆਪਦੀ ਪ੍ਰੋਬਲਮ ਦੱਸ ਸਕਦੇ ਹੋ, ਜਿੱਥੇ ਤੁਹਾਨੂੰ ਬੰਦਾ ਕਹਿੰਦਾ ਕਿ ਤੂੰ ਫਿਕਰ ਨਾ ਕਰ, ਮੈਂ ਹੈਗਾ, ਮੈਂ ਸਾਂਭ ਲੂੰਗਾ।
ਹੂੰ।
ਇੱਕ ਬੰਦਾ ਜੋ ਆਪ ਅਪਾਹਜ ਹੈ, ਉਹਨੇ ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਨੂੰ ਸਾਂਭਿਆ ਹੋਇਆ ਸੀਗਾ। ਸੋ ਇਦੋਂ ਵੱਧ ਤਾਂ ਕੀ ਦੁਖਾਂਤ ਹੋਊਗਾ? ਤੇ ਇੱਕ ਜਿਹੜੇ ਬੰਦੇ ਨੇ ਆ ਘਟਨਾ ਕੀਤੀ ਹੈ, ਉਸ ਬੰਦੇ ਨੂੰ ਵੀ ਉਹਨਾਂ ਨੇ ਹੈਲਪ ਹੀ ਕੀਤੀ ਸੀ। ਆ ਪਿਛਲੇ ਹਫਤੇ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਗਏ ਨੇ। ਮਤਲਬ ਤੁਸੀਂ ਇਨਸਾਨੀਅਤ ਕਿੰਨਾ ਕੁ ਕਰੂਪ ਰੂਪ ਲੈ ਸਕਦੀ ਹੈ, ਇੱਥੇ ਆ ਕੇ ਨਾ ਬਸ ਤੁਹਾਡਾ ਟਰਸਟ ਵੀ ਖਤਮ ਹੋ ਜਾਂਦਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੀ ਸਿੱਧੂ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਚੰਡੀਗੜ੍ਹ ਤੋਂ ਹਾਂ ਜੀ। ਮੇਰੇ ਹਸਬੈਂਡ ਕਰਨਲ ਨੇ ਆਰਮੀ 'ਚ। ਇਹ ਅਸੀਂ ਦੋਨੋਂ ਸਿਸਟਰਸ ਹੀ ਹਾਂ।
ਜੀ ਜੀ।
ਅਤੇ ਬਾਬਾ ਜੀ ਨੇ ਜੀ ਸਾਡੀ ਜ਼ਿੰਦਗੀ ਬਦਲੀ ਸੀਗੀ। ਸਾਨੂੰ ਇੱਕ ਨੋਰਮਲ ਘਰੇਲੂ ਔਰਤਾਂ ਤੋਂ ਉਹਨਾਂ ਨੇ ਸਾਨੂੰ ਇੰਨੇ ਬੜੇ ਸਾਈਕੋਥੈਰੇਪਿਸਟ ਬਣਾ ਤਾ। ਜੋ ਕੁਛ ਬਾਬਾ ਜੀ ਨੇ ਸਾਨੂੰ ਦਿੱਤਾ, ਉਹਨੂੰ ਤਾਂ ਅਸੀਂ ਕਦੇ ਸ਼ਬਦਾਂ 'ਚ ਤਾਂ ਬਿਆਨ ਹੀ ਨਹੀਂ ਕਰ ਸਕਦੇ ਜੀ। ਉਹ ਸਾਡੇ ਵਾਸਤੇ, ਮਤਲਬ ਮੈਨੂੰ ਤਾਂ ਭੈਣ ਕਹਿੰਦੇ ਹੁੰਦੇ ਸੀ। ਸਾਡਾ ਬਹੁਤ ਸਾਲਾਂ ਦਾ ਰਿਸ਼ਤਾ ਸੀਗਾ। ਅਤੇ ਜਿਹੜਾ ਸਭ ਤੋਂ ਤੁਹਾਡੀ ਸੇਫ ਸਪੇਸ ਹੁੰਦੀ ਹੈ ਨਾ, ਜਿੱਥੇ ਤੁਸੀਂ ਜਾ ਕੇ ਜਿਹੜਾ ਬੰਦਾ ਤੁਹਾਨੂੰ ਐਂ ਕਹਿ ਦਿੰਦਾ ਹੁੰਦਾ ਨਾ ਵੀ ਮੈਂ ਬੈਠਾ, ਫਿਕਰ ਨਾ ਕਰ, ਸਾਡੇ ਵਾਸਤੇ ਉਹ ਸੀਗੇ ਉਹ।
ਹੂੰ। ਜਦੋਂ ਤੁਹਾਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਕਿਵੇਂ ਮਹਿਸੂਸ ਹੋਇਆ, ਜਦੋਂ ਇਸ ਅਚਾਨਕ ਤੁਹਾਨੂੰ ਪਤਾ ਲੱਗਿਆ?
ਅਸੀਂ ਤਾਂ ਜੀ ਅੱਜ ਉਹਨਾਂ ਨੂੰ ਮਿਲਣ ਆਉਣਾ ਸੀਗਾ। ਮੇਰੇ ਹਸਬੈਂਡ ਵੀ ਆਏ ਹੋਏ ਸੀ, ਮੇਰੀ ਬੇਟੀ। ਅੱਜ ਸਾਡਾ ਪਲਾਨ ਸੀ ਵੀ ਅੱਜ ਅਸੀਂ ਉਰੇ ਆ ਕੇ, ਅਸੀਂ ਪਟਿਆਲੇ ਚੰਡੀਗੜ੍ਹ ਤੋਂ ਤਾਂ ਹੀ ਆਏ ਸੀਗੇ ਵੀ ਅੱਜ ਅਸੀਂ ਬਾਬਾ ਜੀ ਕੋਲ ਜਾਣਾ ਹੈ, ਅੱਜ ਅਸੀਂ ਉਹਨਾਂ ਨਾਲ ਦਿਨ ਬਿਤਾਵਾਂਗੇ, ਬ੍ਰੇਕਫਾਸਟ ਕਰਾਂਗੇ ਆ ਕੇ।
ਹੂੰ
ਜਦੋਂ ਸਾਨੂੰ ਫੋਨ ਆਇਆ ਕਿ ਇਹ ਘਟਨਾ ਹੋ ਗਈ, ਉਦੋਂ ਤਾਂ ਸਾਨੂੰ ਇਹ ਗੱਲ ਲੱਗੀ ਹੋ ਨਹੀਂ ਵੀ ਇਹ ਇੰਨੀ ਬੜੀ ਗੱਲ ਹੈ। ਅਸੀਂ ਸੋਚਿਆ ਮਾੜਾ ਮੋਟਾ ਹੋਣਾ।
ਹੂੰ ਹੂੰ।
ਜਦੋਂ ਨੂੰ ਲੈ ਕੇ ਗਏ ਉੱਥੇ, ਜਦੋਂ ਅਸੀਂ ਦੇਖਿਆ ਜਾ ਕੇ, ਉਸ ਤੋਂ ਬਾਅਦ ਤਾਂ ਅਸੀਂ ਤਾਂ ਲੋਸਟ ਹਾਂ ਜੀ।
ਪੈਰਾਂ ਥੱਲੋਂ ਜ਼ਮੀਨ ਨਿਕਲਣ ਲੱਗ
ਅਸੀਂ ਤਾਂ ਲੋਸਟ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਇਆ ਕੀ ਹੈ। ਸਾਡਾ ਇਕੱਲਿਆਂ ਦਾ ਲੋਸ ਨਹੀਂ ਹੈ ਜੀ, ਇਹ ਫੈਮਿਲੀ ਦਾ ਲੋਸ ਨਹੀਂ ਹੈ, ਤਾਂ ਹਿਊਮੈਨਿਟੀ ਦਾ ਲੋਸ ਹੋ ਗਿਆ।
ਇਹ ਆਪਾਂ ਕਹਿ ਸਕਦੇ ਹਾਂ ਕਿ ਆਪ ਖੁਦ ਅਪਾਹਜ ਹੋਣ ਦੇ ਬਾਵਜੂਦ ਲੋਕਾਂ ਨੂੰ ਆਪਦੇ ਪੈਰਾਂ 'ਤੇ ਖੜ੍ਹਾ ਕਰ ਲਿਆ।
ਪਤਾ ਨਹੀਂ ਕਿੰਨਿਆਂ ਨੂੰ, ਅਸੀਂ ਦੋ ਤਾਂ ਸਾਹਮਣੇ ਖੜ੍ਹੇ ਹਾਂ, ਪਤਾ ਨਹੀਂ ਇੰਨੇ ਕਿੰਨੇ
ਹੂੰ
ਬਹੁਤ ਬਾਹਰ ਤੁਹਾਨੂੰ ਹਜ਼ਾਰਾਂ 'ਚ ਹੀ ਮਿਲ ਜਾਣਗੇ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਖੜਾ ਕੀਤਾ ਪੈਰਾਂ ਤੇ।
ਨੇ। ਔਰ ਸਾਡਾ ਹਲੇ ਪਲਾਨ ਸੀਗਾ ਵੀ ਆਪਾਂ ਕਿਤਾਬ ਲਿਖਾਂਗੇ। ਅਸੀਂ ਕਹਿੰਦੇ ਹੁੰਦੇ ਸੀ ਵੀ ਤੁਹਾਡੇ ਕੋਲ ਜਿੰਨਾ ਗਿਆਨ ਹੈ ਨਾ ਜੀ, ਦੁਨੀਆ ਦੇ ਕਿਸੇ ਵੱਡੇ ਤੋਂ ਵੱਡੇ ਸਾਈਕੋਲੋਜਿਸਟ ਕੋਲ ਨਹੀਂ, ਕਿਉਂਕਿ ਹੁਣ ਅਸੀਂ ਉਸ ਸਰਕਲ 'ਚ ਰਹਿੰਦੇ ਹਾਂ ਸਾਈਕੋਲੋਜਿਸਟ ਵਾਲੇ 'ਚ, ਬੜੇ ਬੜੇ ਸਾਈਕੈਟਰਿਸਟ, ਸਾਈਕੋਲੋਜਿਸਟ।
ਹੂੰ
ਜੋ ਗਿਆਨ ਬਾਬਾ ਜੀ ਕੋਲ ਸੀਗਾ, ਜੋ ਸਾਨੂੰ ਸਿਖਾ ਗਏ, ਬਿਲਕੁਲ ਅਲੱਗ ਹੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਜਿਹੜਾ ਉਹਨਾਂ ਨੇ ਹਿਊਮਨ ਬਿਹੇਵੀਅਰ ਨੂੰ ਪੜ੍ਹ ਪੜ੍ਹ ਕੇ ਸਿੱਖਿਆ ਸੀ, ਉਹ ਕਿਤਾਬਾਂ 'ਚੋਂ ਆਇਆ ਹੋਇਆ ਗਿਆਨ ਨਹੀਂ ਸੀ ਜੀ।
ਹੂੰ। ਕਿੰਨਾ ਕੁ ਪੜ੍ਹੇ ਹੋਏ ਸੀ ਖੁਦ ਉਹ?
ਉਹ ਆਪ ਕੋਲ ਡਿਗਰੀਆਂ ਨਹੀਂ ਸੀ ਜੀ, ਉਹ ਸਿਰਫ 10 ਪਾਸ ਹੀ ਸੀਗੇ, ਪਰ
ਉਹਨਾਂ ਕੋਲ ਕੋਈ ਡਿਗਰੀਆਂ ਨਹੀਂ ਸੀ।
ਹੂੰ।
ਉਹਨਾਂ ਜਿੰਨੀ ਸਾਈਕੋਲੋਜੀ ਦੀ ਤੇ ਦਿਮਾਗ ਦੀ ਅੰਡਰਸਟੈਂਡਿੰਗ ਚੰਗੇ ਚੰਗੇ PhD scholar ਕੋਲ ਵੀ ਨਹੀਂ ਹੈ।
ਉਹਨਾਂ ਵਰਗਾ ਲੋਕਾਂ ਨੂੰ ਬਹੁਤ ਵੱਡੇ ਵੱਡੇ ਸਾਈਕੋਲੋਜਿਸਟ ਨੂੰ ਮਿਲੇ, ਪਰ ਉਹਨਾਂ ਵਰਗਾ ਕੋਈ ਨਹੀਂ ਮਿਲਿਆ। ਉਹ ਜੋ ਕੁਛ ਉਹਨਾਂ ਨੂੰ ਪਤਾ ਸੀ, ਅਸੀਂ ਤਾਂ ਕਿਤਾਬ ਲਿਖਣੀ ਸੀ ਜੀ, ਅਸੀਂ ਤਾਂ ਉਹਨਾਂ ਦਾ ਅਸੀਂ ਹਾਲੇ ਮਟੀਰੀਅਲ ਇਕੱਠਾ ਕਰ ਰਹੇ ਸੀ ਵੀ ਆਪਾਂ ਇਕੱਠਾ ਕਰੀਏ। ਅਸੀਂ ਹਮੇਸ਼ਾ ਕਹਿੰਦੇ ਸੀ ਵੀ ਤੁਹਾਡੇ ਦਿਮਾਗ 'ਚ ਜੋ ਕੁਛ ਹੈਗਾ ਦੁਨੀਆ ਨੂੰ ਦੇ ਕੇ ਜਾਓ, ਤੁਹਾਡੇ ਕੋਲ ਇਹੋ ਜਿਹਾ ਕੁਛ ਹੈ ਕਿ ਜਿਹੜਾ ਕਿਸੇ ਕੋਲ ਵੀ ਨਹੀਂ ਹੈ।
ਤੁਸੀਂ ਇੱਕ NGO ਵੀ ਬਣਾਈ ਹੋਈ ਸੀ ਲੋਕਾਂ ਦੇ ਭਲੇ ਲਈ।
ਸਾਡੀ NGO ਸੀਗੀ, ਅਸੀਂ ਇਕੱਠੇ NGO run ਕਰਦੇ ਸੀ ਜੀ।
ਅੱਛਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ, ਸਾਬਕਾ ਸਰਪੰਚ ਰਾਮਪੁਰਾ।
ਅੰਕਿਤ ਜੀ, ਬਾਬਾ ਪਵਿੱਤਰ ਸਿੰਘ ਨਾਲ ਤੁਹਾਡੇ ਕੀ ਰਿਲੇਸ਼ਨ ਸੀ, ਕਿੱਦਾਂ ਦੇ ਬੰਦੇ ਸੀਗੇ, ਕੀ ਗੱਲਬਾਤ?
ਬਾਬਾ ਪਵਿੱਤਰ ਸਿੰਘ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ,
ਹੂੰ
ਜਿਹਦਾ ਨਾਮ ਇਲਾਕੇ 'ਚ ਚੱਲਦਾ ਸੀ ਬਾਬਾ ਡੈੱਕ ਕਰਕੇ, ਤੇ ਵੱਡੀ ਪੱਧਰ ਤੇ ਦਿਮਾਗੀ ਜੋ ਬੰਦੇ ਮੈਂਟਲੀ ਹੋ ਜਾਂਦੇ ਨੇ ਜਾਂ ਬੱਚੇ ਕੁੜੀਆਂ ਕਤਰੀਆਂ ਜੋ ਨੌਜਵਾਨ ਬੱਚੇ, ਉਹਨਾਂ ਦਾ ਇਲਾਜ ਵੱਡੀ ਪੱਧਰ ਤੇ ਕਰਦਾ ਸੀ।
ਹੂੰ ਹੂੰ ਹੂੰ
ਦੇਸਾਂ ਪ੍ਰਦੇਸਾਂ 'ਚੋਂ ਵੀ ਇਹਦੇ ਕੋਲ ਬੱਚੇ ਆ ਰਹੇ ਸੀ, ਇਲਾਕੇ 'ਚੋਂ, ਯੂਪੀ 'ਚੋਂ ਵੀ, ਹਰਿਆਣੇ 'ਚੋਂ ਵੀ, ਵੱਡੇ ਵੱਡੇ ਪੁਲਿਸ ਅਫਸਰ ਵੀ ਇਹਨਾਂ ਦੇ ਆਪਣੇ ਬੱਚਿਆਂ ਦਾ ਇਲਾਜ ਕਰਾ ਕੇ ਗਏ ਨੇ।
ਹੂੰ
ਮਾੜੀ ਕਿਸਮਤ ਇਹਨਾਂ ਦਾ ਭਤੀਜਾ, ਇਹ ਬਾਬੇ ਡੈਕੂ ਤਿੰਨ ਭਰਾ ਸੀ, ਸਰਦਾਰ ਜੀਤ ਸਿੰਘ ਦੇ ਬੇਟੇ ਸੀ, ਸਾਡੇ ਤਾਏ ਦੇ ਬੇਟੇ ਦੇ।
ਹੂੰ
ਵੱਡਾ ਭਰਾ ਪੁਲਿਸ 'ਚ ਇੰਸਪੈਕਟਰ ਰਿਟਾਇਰ ਹੋਇਆ ਪਿੱਛੇ ਜੇ, ਛੋਟਾ ਵਿਚਾਰਾ ਖੇਤੀ ਕਰਦਾ ਸੀ, ਜਿਹਦਾ ਬੇਟਾ ਸੀ ਇਹ, ਜਿਹਨੇ ਅਟੈਕ ਕੀਤਾ।
ਹੂੰ ਹੂੰ
ਛੋਟਾ ਤੀਜਾ ਨੰਬਰ ਬਾਬਾ ਸੀ ਡੈਕ, ਜਿਹੜਾ ਕਿ ਆਪਦਾ ਪੋਲੀਓ ਦਾ ਪੇਸ਼ੈਂਟ ਸੀ।
ਹੂੰ ਹੂੰ
ਵੱਡੀ ਪੱਧਰ 'ਤੇ ਇਹਨੇ ਆਪਦੀ ਕਾਮਯਾਬੀ ਆਪਦੇ ਦਿਮਾਗ ਰਾਹੀਂ ਆਪਦੇ ਪੜ੍ਹ ਪੁੜ੍ਹ ਕੇ ਇਹਨੇ ਕੀਤੀ ਹੈ, ਜਿਹਦਾ ਕੋਈ ਅੱਜ ਕੋਈ ਹਿਸਾਬ ਕਿਤਾਬ ਨਹੀਂ।
ਹੂੰ
ਉਹ ਖੁਦ ਅਪਾਹਿਜ ਸੀਗੇ, ਫਿਰ ਵੀ ਦੇਸ਼ਾਂ ਵਿਦੇਸ਼ਾਂ
ਦੇਸਾਂ ਵਿਦੇਸ਼ਾਂ 'ਚ ਅੱਜ ਕੋਈ ਇਹਦੇ ਕੋਲੇ ਸਿੱਧੂ ਸਾਹਿਬ 10 ਕੁੜੀਆਂ ਮੁਲਾਜ਼ਮ ਕੰਮ ਕਰਦੀਆਂ ਸੀ,
ਹੂੰ
5-7 ਮੁੰਡੇ ਕੰਮ ਕਰਦੇ ਸੀ।
ਹੂੰ
ਇਹ ਆਪ ਜਿਹੜਾ ਕੋਈ ਬੱਚਾ ਮਨੋਵਿਗਿਆਨ ਜਾਂ ਕੋਈ ਮੈਂਟਲੀ ਹੋ ਜਾਂਦਾ ਬੱਚਾ, ਪਰ ਡਾਕਟਰ ਤੋਂ ਨਹੀਂ ਲੋਟ ਆਉਂਦਾ, ਤਾਂ ਡਾਕਟਰ ਵੀ ਇਹਨਾਂ ਕੋਲੇ ਬੱਚੇ ਭੇਜਦੇ ਸੀ।
ਹੂੰ
ਕਈ ਕਈ ਡਾਕਟਰ ਤਾਂ ਇਹਨਾਂ ਕੋਲੇ ਆਪ ਇਹਦੇ ਬਹੁਤ ਨੇੜੇ ਸੀ, ਜਿਹੜਾ ਕੋਈ ਬੱਚਾ ਆਉਂਦਾ ਇਹਦੇ ਕੋਲ ਆਉਂਦਾ ਜਾਂ ਇਹ ਤੋਂ ਪੁੱਛ ਕੇ ਜਾਂਦਾ।
ਹੂੰ
ਜਿਵੇਂ ਡਾਕਟਰ ਮੇਰਾ ਖਿਆਲ ਆ ਆਪਣੇ ਰਵਨੀਤ ਬੈਠਾ ਇੱਥੇ ਆਪਣੇ ਸੰਗਰੂਰ ਰੋਡ 'ਤੇ, ਜਾਂ ਆਪਾਂ ਜੇ ਜੀ ਆਪਾਂ ਜਾਂਦੇ ਹਾਂ ਨਾਨਕੇ ਵਾਲੇ ਚੌਂਕ ਨੂੰ ਜਾਂਦੇ ਹਾਂ।
ਹੂੰ
ਹਾਂ, ਡਾਕਟਰ ਪ੍ਰਦੀਪ ਦਾ।
ਜੇ ਆਪਾਂ ਗੱਲ ਕਰੀਏ ਕਿ ਸਮਾਜ ਨੂੰ ਇੱਕ ਸੇਧ ਦੇਣ ਵਾਲੇ ਅਪਾਹਜ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਤਰੱਕੀ ਕੀਤੀ।
ਮੈਂ ਕਹਿੰਦਾ ਸਿੱਧੂ ਸਾਹਿਬ, ਜੇ ਮੈਂ ਕਹਾਂ ਵੀ ਅਸੀਂ ਇਹਦੇ ਬਰਾਬਰ ਨਹੀਂ, ਅਸੀਂ ਸਾਡੇ ਕੋਲ 40 ਕਿੱਲੇ ਨੇ ਚਾਹੇ 50 ਕਿੱਲੇ, ਇਹਦੇ ਕੋਲੇ ਸਾਨੂੰ ਨਹੀਂ ਪਤਾ ਵੀ ਕਿਵੇਂ ਆਉਂਦਾ, ਨਾ ਕਿਸੇ ਤੋਂ ਇਹਨੇ ਗਰੀਬ ਤੋਂ ਪੈਸਾ ਲੈਣਾ ਸੀ, ਕੋਈ ਧੱਕੇ ਨਾਲ ਹੀ ਪੈਸੇ ਲੈ ਕੇ ਜਾਂਦੇ।
ਹੂੰ ਹੂੰ
ਚੰਗੇ ਚੰਗੇ ਅਫਸਰ ਅਸੀਂ ਆਪ ਮੇਰੇ ਕੋਲੇ ਆਉਂਦੇ ਸੀ, ਸਰਪੰਚ ਸਾਹਿਬ ਤੁਹਾਡਾ ਭਤੀਜਾ ਲੱਗਦਾ ਹੈ, ਤੁਸੀਂ ਸਾਡੇ ਨਾਲ ਚੱਲੋ।
ਹੂੰ
ਆਉਂਦੇ ਤਾਂ ਕਿਸੇ ਜਿਹਦੇ ਕੈਨੇਡਾ ਦੀਆਂ ਵੀ ਟਿਕਟਾਂ ਹੋਈਆਂ ਹੁੰਦੀਆਂ ਬੱਚਿਆਂ ਦੀਆਂ, ਜਿਨ੍ਹਾਂ ਦੇ ਬੱਚੇ ਅਪਸੈਟ ਹੋ ਜਾਂਦੇ, ਨਹੀਂ ਟਿਕਟਾਂ ਹੁੰਦੀਆਂ, ਜਾ ਸਕਦੇ ਸੀ, ਕੈਂਸਲ ਕਰਾਉਂਦੇ ਸੀ। ਉਸ ਤੋਂ ਬਾਅਦ ਇਹਦਾ ਪਤਾ ਲੱਗਦਾ ਸੀ, ਫਿਰ ਆਉਂਦੇ ਸੀ ਉਹ ਮੇਰੇ ਕੋਲੇ ਆ ਕੇ ਮੈਨੂੰ ਕਹਿੰਦੇ ਵੀ ਸਾਨੂੰ ਲੈ ਕੇ ਚੱਲ ਇੱਥੇ।
ਹੂੰ
ਉਹਨਾਂ ਦਾ ਵੀ ਇਲਾਜ ਕਰਾ ਕੇ ਅੱਜ ਉਹ ਵੀ ਅਫਸਰ ਵਿਚਾਰੇ ਫੋਨ ਕਰ ਰਹੇ ਨੇ ਵੀ ਸਰਪੰਚ ਸਾਹਿਬ ਬਹੁਤ ਮਾੜਾ ਹੋਇਆ।
ਹੂੰ
ਬਸ ਮਾੜੀ ਕਿਸਮਤ ਇਹਦੀ ਵੀ ਕੋਈ ਅਸੀਂ ਨਹੀਂ ਕਹਿ ਸਕਦੇ ਵੀ ਇਹ ਬੰਦੇ ਨੂੰ ਕੋਈ ਕਿਸੇ ਨਾਲ ਬੈਰ ਤੀ, ਬੈਰ ਤਾਂ ਹੀ ਨਹੀਂ ਸੀ। ਗਰੀਬ ਦਾ ਘਰ, ਗਰੀਬ ਬੰਦੇ ਦੀ ਮਦਦ ਕਰਦਾ ਸੀ।
ਸ਼ਮਸ਼ਾਨ ਘਾਟ ਦਾ ਹੀ 2-3 ਵਾਰੀ ਇਹਨੇ ਸੇਵਾ ਕੀਤੀ। ਮੈਂ ਕੈਨੇਡਾ ਗਿਆ ਹੋਇਆ ਸੀ, ਚਾਚਾ ਜੀ ਮੈਂ ਤੂੰ ਕੈਨੇਡਾ ਗਿਆ, ਮੈਂ ਇੱਥੇ ਸੇਵਾ ਕਰਦਾ। ਕਹਿੰਦਾ ਆਪਣਾ ਸ਼ਮਸ਼ਾਨ ਘਾਟ ਮਾੜਾ ਵੀ ਪੱਤੇ ਪੁੱਤੇ ਬਹੁਤ ਪਏ ਨੇ। ਮੈਂ ਕਰ ਦੋ ਪੁੱਤ। ਫਿਰ ਮੈਨੂੰ ਵੀਡੀਓ ਭੇਜੀ ਇਹਨੇ, ਕਹਿੰਦਾ ਮੈਂ ਚੱਲ ਬਹੁਤ ਚੰਗਾ ਕੰਮ ਕੀਤਾ। ਕਿਤੇ ਕੋਈ ਖੇਡਾਂ ਵਾਲਾ ਆ ਗਿਆ ਤਾਂ ਘੱਟ ਤੋਂ ਘੱਟ 50-52 ਹਜ਼ਾਰ ਦੀ ਪਰਚੀ ਦਿੰਦਾ ਸੀ। ਕੋਈ ਪਿੰਡ ਦਾ ਆ ਗਿਆ, ਕੋਈ ਪਿੰਡ ਦੀ ਕੋਈ ਵੀ ਚਾਹੇ ਟੀਮ ਹੈ, ਚਾਹੇ ਕੋਈ ਵਿਅਕਤੀ ਆ ਗਿਆ ਖੇਡਾਂ ਕਰਾਉਂਦਾ ਜਾਂ ਕੋਈ ਹੋਰ ਬਲੱਡ ਬੈਂਕ ਜਾਂ ਕੋਈ ਕ੍ਰਿਕਟ ਦੇ ਮੈਚ ਕਰਾਉਂਦਾ, ਤਾਂ ਇਹਨੇ ਵੱਧ ਚੜ੍ਹ ਕੇ ਇਹਨੇ ਪੈਸੇ ਦੇਣੇ ਸੀ। ਕਦੇ ਇਹਨੇ ਸੋਚਿਆ ਨਹੀਂ ਸੀ। ਮੈਂ ਕਹਿੰਦਾ ਬੱਚੇ ਨੇ ਜੀ, ਨਵੇਂ ਮੁੰਡੇ ਨੇ, ਨਵਾਂ ਖੂਨ, ਆਪਾਂ ਇਹਨਾਂ ਨੂੰ ਇਹ ਕੰਮਾਂ 'ਚ ਪਾਓ, ਖੇਡਾਂ 'ਚ ਪਾਓ।
ਕਿੰਨਾ ਘਾਟਾ ਪਿਆ ਉਹਦੇ 'ਚ
ਘਾਟੇ ਨਾਲ ਉਹਦੇ ਨਾਲ ਤਾਂ ਅਸੀਂ ਪੁੱਛੋ ਜੇ ਘਾਟਾ ਕਹਿਣਾ ਵੀ ਸਾਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਜਿਹਦੀ ਭਰਾਈ ਨਹੀਂ ਹੋ ਸਕਦੀ।
ਸਮਾਜ ਨੂੰ? ਕੋਈ
ਆਪਾਂ ਜਿਹੜੇ ਉਹਨਾਂ ਦੇ ਡ੍ਰੀਮ ਸੀਗੇ ਸਾਰੇ ਪੂਰੇ ਕਰਾਂਗੇ, ਹਨਾ। ਜਿਵੇਂ ਤੈਨੂੰ ਚਾਹੁੰਦੇ ਸੀ ਉੱਦਾਂ ਹੀ ਰਹਾਂਗੇ, ਤੁਸੀਂ ਦੋਨਾਂ ਵਿੱਚ ਆਪਾਂ ਨੂੰ ਫੀਲ ਕਰਾਂਗੇ। ਇਹੀ ਆਪਾਂ ਕਰ ਸਕਦੇ ਹਾਂ, ਹੋਰ ਕੁਛ ਨਹੀਂ, ਉਹਨਾਂ ਨੂੰ ਜਿੰਦਾ ਰੱਖਣਾ ਦੁਨੀਆ 'ਤੇ।
ਕੀ ਨਾਮ ਹੈ ਬੇਟਾ ਤੇਰਾ?
ਰਾਵੀ।
ਰਵੀ, ਤੁਸੀਂ ਬਾਬਾ ਪਵਿੱਤਰ ਜੀ ਨਾਲ ਕਿੰਨਾ ਟਾਈਮ ਤੋਂ ਇੱਥੇ ਰਹਿ ਰਹੇ ਸੀ? ਕਿੱਦਾਂ ਦਾ ਸੁਭਾਅ ਸੀ?
16 ਸਾਲ ਹੋ ਗਏ ਸੀ, ਮਤਲਬ 16 ਸਾਲ ਹੋਣ ਵਾਲੇ ਸੀ ਅਤੇ ਬਹੁਤ ਵਧੀਆ ਸੁਭਾਅ ਸੀ, ਇੰਨੀ ਕੇਅਰ ਕਰਦੇ ਸੀ ਬਹੁਤ ਜ਼ਿਆਦਾ। ਜੇ ਖੁਦ ਨੂੰ ਵੀ ਦੁੱਖ ਹੁੰਦਾ ਸੀ, ਆਪ ਦੁਖੀ ਹੋ ਜਾਂਦੇ ਸੀ ਕਿ ਮੇਰੇ ਬੱਚੇ ਦੁਖੀ ਨੇ।
ਅੱਜ ਕੀ ਘਟਨਾ ਵਾਪਰੀ ਸੀ ਕੁਛ ਹੈ? ਤੁਸੀਂ ਉਸ ਟਾਈਮ ਇੱਥੇ ਹੈਗੇ ਸੀ?
ਅਸੀਂ ਸਕੂਲ ਗਏ ਹੋਏ ਸੀ।
ਤੁਸੀਂ ਉਹਨਾਂ ਨੂੰ ਕਦੋਂ ਮਤਲਬ ਕਿ ਮਿਲੇ, ਮਤਲਬ ਕਿ ਪਹਿਲੀ ਵਾਰ ਕਦ, ਕਿੰਨੀ ਉਮਰ ਸੀਗੀ ਤੁਹਾਡੀ, ਪਤਾ ਯਾਦ ਹੈ ਕੁਛ ਤੁਹਾਨੂੰ?
ਬਚਪਨ ਤੋਂ ਹੀ।
ਬਚਪਨ ਤੋਂ। ਅੱਜ ਕੀ ਮਹਿਸੂਸ ਕਰ ਰਹੇ ਹੋ, ਕਿਉਂਕਿ ਅੱਜ ਉਹ ਬਾਬਾ ਪਵਿੱਤਰ ਸਿੰਘ ਜੀ ਹੈ ਨਹੀਂ ਇੱਥੇ ਦੁਨੀਆ 'ਤੇ, ਕੀ ਲੱਗ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਖਾਲੀ ਖਾਲੀ ਜਿਹਾ ਲੱਗ ਰਿਹਾ, ਸੁੰਨਾ ਸੁੰਨਾ ਜਿਹਾ ਲੱਗ ਰਿਹਾ ਘਰ, ਕਿ ਕੋਈ ਹੈ ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ ਸੀ?
+1।
ਕਿੱਦਾਂ ਦਾ ਸੁਭਾਅ ਸੀਗਾ ਉਹਨਾਂ ਦਾ?
ਬਹੁਤ ਬਹੁਤ ਜ਼ਿਆਦਾ ਵਧੀਆ ਸੀ, ਉਹਨਾਂ ਵਰਗਾ ਨਹੀਂ ਕੋਈ ਦੇਖਿਆ।
ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਰੋਲ ਰੋਲ, ਓਕੇ ਸਰ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੋਬਿੰਦਰ ਸਿੰਘ ਹੈ ਜੀ।
ਗੁਰਵਿੰਦਰ, ਤੁਸੀਂ ਇੱਕ ਬਾਬਾ ਡੈਕਾਂ ਵਾਲਾ ਨਾਂ 'ਤੇ ਮਸ਼ਹੂਰ ਸੀਗੇ ਰਾਮਪੁਰਾ ਤੋਂ, ਉਹਨਾਂ ਦੇ ਕੀ ਗੱਲਬਾਤ ਹੋਈ ਹੈ ਸਾਰੀ?
ਹਾਂਜੀ। ਉਹ ਜੀ ਵੱਡੇ ਬ੍ਰਦਰ ਨੇ ਮੇਰੇ, ਮੈਂ ਉਹਨਾਂ ਨਾਲ 26 ਸਾਲ ਤੋਂ ਰਹਿ ਰਿਹਾ ਸੀਗਾ।
ਹੂੰ
ਉਹ ਜੀ ਉਹਨਾਂ ਭਤੀਜਾ ਅਕਸਰ ਆਉਂਦਾ ਜਾਂਦਾ ਰਹਿੰਦਾ ਉਹਨਾਂ ਕੋਲ, ਅਤੇ ਕੱਲ੍ਹ ਵੀ ਆਇਆ।
ਹੂੰ
ਉਹ ਅੰਦਰ ਗਿਆ, ਅਸੀਂ ਜਿਵੇਂ ਕਿ ਰੂਮ 'ਚ ਬੈਠਦੇ ਨੇ, ਏਸੀ ਲੱਗਿਆ ਹੁੰਦਾ, ਰੂਮ ਬੰਦ ਕਰਕੇ ਬੈਠ ਜਾਂਦੇ ਨੇ।
ਹੂੰ
ਉਹ ਆਇਆ ਜੀ, ਉਦੋਂ ਬਾਅਦ ਉਹਨੇ ਪਤਾ ਨਹੀਂ ਕੀ ਗੱਲਬਾਤ ਹੋਈ ਅੰਦਰ ਨਹੀਂ, ਤਾਂ ਸਾਨੂੰ ਬਾਹਰੋਂ ਇਹੀ ਦਿਖਿਆ ਵੀ ਉਹ ਉਹਨਾਂ ਦੇ ਮਾਰ ਰਿਹਾ ਜੀ ਕੁਛ।
ਹੂੰ ਹੂੰ
ਅਸੀਂ ਇੱਕਦਮ ਰੂਮ 'ਚ ਭੱਜ ਕੇ ਗਏ, ਇੰਨੇ ਉਹ ਦੂਸਰੀ ਸਾਈਡ ਦੀ ਨਿਕਲ ਗਿਆ ਜੀ।
ਹੂੰ
ਬਸ ਉਹਨਾਂ ਨੂੰ ਅਸੀਂ ਲੈ ਕੇ ਹਸਪੀਟਲ ਆ ਗਏ।
ਕੀ ਕੀ ਮਾਰਿਆ ਸੀਗਾ, ਪਤਾ ਲੱਗਾ?
ਉਹ ਕੁਛ ਥੋੜੀ ਟਾਈਪ ਕੁਛ ਵੀ ਚੀਜ਼ 'ਚ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਸੀ।
ਜਦੋਂ ਤੁਸੀਂ ਮੌਕੇ 'ਤੇ ਦੇਖਿਆ ਤਾਂ ਕਿੱਦਾਂ ਦੇ ਹਾਲਾਤ ਸੀਗੇ ਉਹਨਾਂ ਦੇ?
ਉਹਨਾਂ ਦੇ ਖੂਨ ਨਾਲ, ਬਲੱਡ ਨਾਲ ਪੂਰਾ ਬੈੱਡ ਲਿਬੜਿਆ ਪਿਆ ਸੀਗਾ ਜੀ, ਕੱਪੜੇ ਲਫਤਾ। ਬਸ ਉਹਨਾਂ ਨੂੰ ਅਸੀਂ ਉਸੇ ਹਾਲਤ 'ਚ ਚੱਕਿਆ ਜੀ।
ਸਰੀਰਕ ਤੌਰ 'ਤੇ ਕਿਵੇਂ ਸੀਗੇ ਉਹ? ਹੈਂਡੀਕੈਪ?
ਹੈਂਡੀਕੈਪਟ ਸੀ, ਚੱਲ ਨਹੀਂ ਸਕਦੇ ਸੀ ਬਿਲਕੁਲ ਵੀ।
ਕੀ ਕੀ ਕੰਮ ਕਰਦੇ ਸੀ?
ਉਹ ਸਾਈਕੋਲੋਜਿਸਟ ਸੀਗੇ ਜੀ, ਬਹੁਤ ਦੂਰੋਂ ਦੂਰੋਂ ਲੋਕ ਉਹਨਾਂ ਨੂੰ ਜਾਣਦੇ ਸੀਗੇ ਜੀ।
ਹੂੰ
ਅਤੇ ਇਲੈਕਟ੍ਰੋਨਿਕਸ ਦਾ ਕੰਮ ਸੀ ਸਾਡਾ ਬਾਬਾ ਡੈੱਕ ਦੇ ਨਾਮ 'ਤੇ।
ਬਾਬਾ ਡੈੱਕ ਦੇ ਨਾਂ 'ਤੇ।
ਹਾਂਜੀ।
ਕੀ ਕੀ ਕਾਰਨ ਲੱਗਦਾ, ਕਿਉਂ ਮਤਲਬ ਕਿ ਇੱਦਾਂ ਦੀ ਘਟਨਾ ਨੂੰ ਅੰਜਾਮ ਦਿੱਤਾ, ਕੀ ਕਾਰਨ ਹੋ?
ਇੱਕ ਤਾਂ ਉਹ ਨਸ਼ਾ ਬਹੁਤ ਕਰਦੇ ਸੀ, ਉਹਦਾ ਟਰੀਟਮੈਂਟ ਵੀ ਉਹੀ ਪਿਛਲੇ 10 ਸਾਲਾਂ ਤੋਂ ਕਰਵਾ ਰਹੇ ਸੀਗੇ ਜੀ ਆਪਣੇ ਸੰਗਰੂਰ ਤੋਂ। ਉਹਨਾਂ ਦੀ ਮਾਤਾ ਦੀ ਦਵਾਈ ਵਗੈਰਾ ਸਾਰਾ, ਮਤਲਬ ਉਹਨਾਂ ਟੋਟਲ ਖਰਚਾ ਹੀ ਉਹੀ ਚੱਕ ਰਹੇ ਸੀ।
ਹੂੰ ਹੂੰ
ਨਾਲੇ ਉਹਨਾਂ ਨੇ ਪਹਿਲਾਂ ਵੀ ਆਪਣੀ ਜ਼ਮੀਨ ਵੇਚ ਕੇ ਵੀ ਉਹਨਾਂ ਦਾ ਕਰਜ਼ਾ ਲਾਹਿਆ ਜੀ।
ਹੂੰ ਤੇ ਫਿਰ ਉਸ ਤੋਂ ਬਾਅਦ ਚੱਕ ਕੇ ਤੁਸੀਂ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਅਸੀਂ ਪਹਿਲਾਂ ਦੀਪਕ ਹਸਪੀਟਲ 'ਚ ਆਈ ਮੁੱਢਲੀ ਸਹਾਇਤਾ ਲਈ, ਫਿਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੇ ਅਮਰ 'ਚ ਰੈਫਰ ਕਰਤਾ ਜੀ।
ਹੂੰ ਅਮਰ ਜਾ ਕੇ ਕੀ ਗੱਲਬਾਤ?
ਅਮਰ 'ਚ ਉਹਨਾਂ ਦਾ ਆਪਰੇਟ ਹੋਇਆ ਜੀ।
ਹੂੰ
ਫਿਰ ਉਸ ਤੋਂ ਬਾਅਦ ਜੀ ਸ਼ਾਮ ਨੂੰ 8:30 ਵਜੇ ਉਹ ਐਕਸਪਾਇਰ ਹੋ ਗਏ।
ਤੁਸੀਂ ਕੰਪਲੇਂਟ ਤੁਹਾਡੇ ਵੱਲੋਂ ਹੋਈ ਹੈ ਜੀ?
ਹਾਂਜੀ।
ਬੜੀ ਮਾੜੀ ਮਤਲਬ ਕਿ ਘਟਨਾ ਹੋਈ ਹੈ ਸਵੇਰੇ ਸਵੇਰੇ। ਬੰਦਾ ਕਹਿੰਦੇ ਬਹੁਤ ਇੰਟੈਲੀਜੈਂਟ ਸੀਗਾ ਜੀ।
ਕਰ ਲਿਆ ਬੰਦਾ ਹੀ ਫੜ ਲਿਆ ਆਪਾਂ ਨੇ।
ਫੜ ਲਿਆ ਜੀ? ਚੱਕ ਦਿੰਦਾ। ਸਰ, ਇੱਕ ਰਾਮਪੁਰੇ ਦੀ ਘਟਨਾ ਸਾਹਮਣੇ ਆਈ ਹੈ, ਕੀ ਹੈਗੀ ਹੈ ਪੂਰੀ ਘਟਨਾ, ਕੌਣ ਸੀਗਾ ਬੰਦਾ ਉਹ?
ਦੇਖੋ, ਇੱਕ ਬਚਿੱਤਰ ਸਿੰਘ ਨਾਂ ਦਾ ਬੰਦਾ ਸੀ, ਉਹ ਵੈਸੇ ਛੜਾ ਸੀਗਾ ਅਤੇ ਉਹਦਾ ਭਤੀਜਾ ਸੀਗਾ ਹੈਗਾ ਮਨਵੀਰ ਸਿੰਘ ਪੁੱਤਰ ਹਰਕੀਰਤ ਸਿੰਘ, ਠੀਕ ਹੈ।
ਜੀ
ਉਹਨੇ ਉਹ ਐਕਚੁਅਲੀ ਹੈਗਾ ਐਡਿਕਟ ਹੈਗਾ ਸੀਗਾ, ਨਸ਼ੇ ਦਾ ਆਦੀ ਸੀਗਾ। ਉਹ ਆਪਣੇ ਜਿਹੜੇ ਚਾਚਾ ਪਵਿੱਤਰ ਸਿੰਘ ਸੀ, ਉਹਦੇ ਪਾਸੋਂ ਉਹ ਛੜਾ ਹੋਣ ਕਰਕੇ ਉਹਦੇ ਪਾਸੋਂ ਪੈਸੇ ਪੂਸੇ ਉਹਦੇ ਕੋਲੋਂ ਲੈਂਦਾ ਰਹਿੰਦਾ ਸੀਗਾ ਅਤੇ ਆਪਣੀ ਨਸ਼ੇ ਦੀ ਪੂਰਤੀ ਕਰਦਾ ਰਹਿੰਦਾ ਸੀਗਾ।
ਜੀ।
ਕੱਲ੍ਹ ਦੀ ਜੋ ਗੱਲ ਹੈਗੀ ਆ ਅਤੇ ਉਹਨੇ ਇੱਕ ਨਾ ਉਹਦੇ ਜੋ ਸਿਰ ਦੇ ਵਿੱਚ ਉਹਦੇ ਸੱਟ ਵਗੈਰਾ ਮਾਰੀ ਹੈ ਕਿਸੇ ਲੋਹੇ ਦੀ। ਰਾਤ ਸਾਨੂੰ ਕਰੀਬ 10:30 9 ਕੁ ਵਜੇ ਸਾਨੂੰ ਮੈਡੀਕਲ ਰੁਕਾ ਅਮਰ ਹਸਪਤਾਲ ਪਟਿਆਲੇ ਤੋਂ ਆਇਆ ਵੀ ਉਹਦੀ ਡੈਥ ਹੋ ਗਈ। ਉਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ, ਠੀਕ ਹੈ। ਜਲਦੀ ਤੋਂ ਜਲਦੀ ਅਸੀਂ ਦੋਸ਼ੀਆਂ ਨੂੰ ਵੀ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ।
ਸਰ, ਕੀ ਕਾਰਨ ਲੱਗਦਾ ਵੀ ਕਿਉਂ ਉਸਨੇ ਮਾਰਿਆ, ਕੋਈ ਪਤਾ ਲੱਗਿਆ ਇਸ ਤਰ੍ਹਾਂ ਦਾ?
ਕਾਰਨ ਦੇਖੋ, ਫਿਲਹਾਲ ਜਿਹੜੀ ਗੱਲ ਹੈਗੀ ਆ ਵੀ ਜਿਹੜਾ ਇਹਦਾ ਭਤੀਜਾ ਸੀ, ਉਹਨੇ ਵੀ ਆਪਣੇ ਚਾਚੇ ਨੂੰ ਕਹਿੰਦਾ 1.5 ਲੱਖ ਰੁਪਈਏ ਜੋ ਪਤਾ ਲੱਗਿਆ ਵੀ ਉਹ ਦਿੱਤਾ ਹੋਇਆ ਸੀਗਾ। ਉਹ ਥੋੜ੍ਹਾ ਸ਼ੇਅਰ ਮਾਰਕੀਟ ਦੇ ਜਿਹੜਾ ਪਵਿੱਤਰ ਸਿੰਘ ਜਿਹੜਾ ਮ੍ਰਿਤਕ ਮਰਿਆ ਜਿਹੜਾ, ਉਹ ਥੋੜ੍ਹਾ ਜਿਹਾ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਉਣ ਦਾ ਉਹ ਸੀਗਾ ਤੇ ਇਸ ਕਰਕੇ ਉਹ ਪੈਸੇ ਦੀ ਆਪਦੇ ਚਾਚੇ ਤੋਂ ਆਪਦੀ ਵਾਪਸੀ ਨੂੰ ਬਾਰੇ ਡਿਮਾਂਡ ਕਰਦਾ ਸੀ, ਜੋ ਪਤਾ ਲੱਗਿਆ। ਇਸ ਕਰਕੇ ਜੋ ਹੈਗੀ ਹੈ ਡੈਥ ਹੋਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ, ਉਹਦੀ ਡੈਥ ਹੋਈ ਹੈ।
ਹੁਣ ਜਿਹੜੀ ਅਗਲੀ ਪਰਚਾ ਜਿਹੜੀ ਕੰਪਲੀਟ ਕਿਸ ਵੱਲੋਂ ਕੀਤੀ ਗਈ ਹੈ ਇੱਥੇ?
ਇਹਨਾਂ ਦਾ ਭਰਾ, ਇਹਦਾ ਪਵਿੱਤਰ ਸਿੰਘ ਦਾ ਭਰਾ ਗੁਰਵਿੰਦਰ ਸਿੰਘ ਜਿਹੜਾ ਹੈਗਾ ਸਭ ਤੋਂ ਛੋਟਾ ਭਰਾ ਇਹਨਾਂ ਦਾ ਹੈਗਾ, ਠੀਕ ਹੈ ਨਾ, ਉਹਨੇ ਕੰਪਲੇਂਟ ਕੀਤੀ ਹੈ। ਇਹ ਚਾਰ ਭਰਾ ਨੇਗੇ, ਠੀਕ ਹੈ ਨਾ, ਉਹਨੇ ਕੰਪਲੇਂਟ ਕੀਤੀ ਹੈ ਵੀ ਮੇਰੇ ਭਰਾ ਨੂੰ ਜਿਹੜਾ ਹੈਗਾ ਫਲਾਣੇ ਨੇ ਸਿੰਘ ਨੇ, ਠੀਕ ਹੈ, ਮੇਰਾ ਜਿਹੜਾ ਸਾਡਾ ਭਤੀਜਾ ਲੱਗਦਾ, ਤੇ ਉਹਨੇ ਜਿਹੜੀ ਹੈਗੀ ਆ ਕੋਈ ਤਿੱਖੀ ਜਾਂ ਕੋਈ ਲੋਹੇ ਦੀ ਰਾਡ ਵਗੈਰਾ ਨਾਲ ਉਹਦੇ ਸਿਰ 'ਤੇ ਵਾਰ ਵਗੈਰਾ ਕੀਤੇ ਨੇ, ਇਸ ਕਰਕੇ ਕੋਈ ਡੈਥ ਹੋਈ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਹੈ ਕੋਈ ਮਤਲਬ?
ਸੀਟੀ ਜੀ ਫੁਟੇਜ ਹੈ, ਪਰ ਫਿਲਹਾਲ ਹਲੇ ਜਿਹੜੀ ਹੈਗੀ ਆ ਉਹ ਅਸੀਂ ਖੰਗਾਲਾਂਗੇ ਬਾਅਦ ਦੇ ਵਿੱਚ, ਫਿਰ ਉਸ ਬਾਰੇ ਉਹ ਕਰਾਂਗੇ।